ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਪਿਆ ਜੀ ਬਹੁਤ ਸਾਰਾ ਮੀਂਹ, ਮੂਸਲਾਧਾਰ ਬਾਰਿਸ਼ ਹੋਈ ਹੈ ਤੇ ਅੱਜ ਆਪਾਂ ਕੋਈ ਵਧੀਆ ਜੀ ਡਿਸ਼ ਬਣਾ ਕੇ ਖਾਂਦੇ ਆ ਜੀ। ਇਹ ਹੈ ਜੀ ਆਲੂ, ਇਹ ਹੈ ਬ੍ਰੈਡ ਤੇ ਇਹਨਾਂ ਨੂੰ ਮੈਂ ਹੁਣ ਚੀਰ ਲੂੰਗੀ ਵਿਚਾਲੋਂ ਤੇ ਹਰੀਆਂ ਮਿਰਚਾਂ, ਵਧੀਆ ਜਿਹਾ ਪੇਸਟ ਬਣਾ ਕੇ ਤੇ ਅੱਜ ਆਪਾਂ ਤੁਹਾਨੂੰ ਬ੍ਰੈਡ ਬਣਾ ਕੇ ਦਿਖਾਵਾਂਗੇ। ਤੇ ਇਹਨਾਂ ਨੂੰ ਇੱਕ ਵਾਰੀ ਮੈਂ ਚੀਰ ਲਾਂ ਜੀ ਵਿਚਾਲੋਂ। ਇਸ ਤਰੀਕੇ ਨਾਲ ਮੈਂ ਇਹਨਾਂ ਨੂੰ ਸਾਰਿਆਂ ਨੂੰ ਚੀਰ ਲੂੰਗੀ ਵਧੀਆ। ਤੇ ਜੋ ਜੋ ਵੀ ਇਹਦੇ 'ਚ ਆਪਾਂ ਸਾਮਗਰੀ ਪਾਵਾਂਗੇ, ਤੁਹਾਨੂੰ ਸਾਰੀ ਦਿਖਾਵਾਂਗੇ ਆਪਾਂ ਵੀ ਕੀ ਕੀ ਇਹਦੇ ਵਿੱਚ ਅਸੀਂ ਬ੍ਰੈਡ ਬਣਾਉਣ ਲਈ ਬਣਾਏ ਪਾਇਆ ਹੈ ਨਾ, ਕੀ ਕੀ ਚੀਜ਼ਾਂ ਵਰਤੀਆਂ। ਤੇ ਕਿੱਦਾਂ ਲੱਗਦੀ ਹੈ ਜੀ ਸਾਡੀ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਛੋਟੀ ਜਿਹੀ ਰਹਿਣ ਵਾਲੀ ਹੈ, ਐਂਡ ਤੱਕ ਜ਼ਰੂਰ ਬਣੇ ਰਹੋ ਵੀਡੀਓ ਦੇ। ਇੱਕ ਵਾਰੀ ਆਪਾਂ ਇਹਨਾਂ ਨੂੰ ਸਾਰਿਆਂ ਲੋਟ ਪੋਟ ਕਰ। ਹਾਂਜੀ, ਆਹ ਆਪਾਂ ਸਾਰੇ ਚੀਰ ਲਿਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਤੇਲ 'ਚ ਤੜਕਣ ਦੀ ਤਿਆਰੀ। ਉਦੋਂ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਵਧੀਆ ਰੈਸਪੀ ਤਿਆਰ ਕਰ ਲਈਏ ਖਾਣ ਵਾਸਤੇ। ਮੀਂਹ ਪਿਆ, ਬਹੁਤ ਪਿਆਰਾ ਜਿਹਾ ਮੌਸਮ ਹੈ ਜੀ। ਤੇ ਕਿੰਨਾ ਕਿੰਨਾ ਦੇ ਘਰ ਵਿੱਚ ਅੱਜ ਕੀ ਕੀ ਚੀਜ਼ ਬਣੀ ਹੈ, ਕਮੈਂਟ ਕਰਕੇ। ਹਾਂਜੀ, ਇਧਰ ਬੇਟੀ ਵੀ ਜਿਹੜੀ ਸਾਮਗਰੀ ਬਾਕੀ ਦੀ ਤਿਆਰ ਕਰਨੀ ਆ, ਇਧਰ ਬੇਟੀ ਤਿਆਰ ਕਰੀ ਜਾਂਦੀ ਹੈ। ਇਹ ਮੰਜੇ ਤੇ ਪਏ ਫੋਨ ਦੇਖੀ ਜਾਂਦੇ ਆ। ਉਧਰੋਂ ਬੇਟਾ ਵੀ ਆ ਗਿਆ, ਮੰਮੀ ਕੀ ਬਣ ਰਿਹਾ ਅੱਜ? ਮੈਂ ਕਿਹਾ ਜੀ ਚਲੋ ਅੱਜ ਨਵੀਂ ਜੀ ਰੈਸਪੀ ਆਪਾਂ ਬਣਾ ਕੇ ਖਾਵਾਂਗੇ, ਕਿਉਂਕਿ ਠੰਡ ਮੌਸਮ ਬਹੁਤ ਸੋਹਣਾ ਸੀਗਾ ਤੇ ਮੈਂ ਆਖਿਆ ਵੀ ਚਲੋ ਅੱਜ ਕੁਛ ਨਾ ਕੁਛ ਨਵਾਂ ਬਣਾ ਕੇ ਖਾਇਆ। ਹਾਂਜੀ, ਇੱਧਰ ਬੇਟੀ ਨੇ ਵੇਸਣ ਵੀ ਘੋਲ ਲਿਆ, ਬਹੁਤ ਪਿਆਰਾ ਜਿਹਾ ਕਲਰ ਹੋ ਗਿਆ ਜੀ, ਕਿਉਂਕਿ ਹਲਦੀ ਵਗੈਰਾ, ਮਿਰਚ ਮਸਾਲੇ ਵਗੈਰਾ ਪਾਏ ਆ ਤਾਂ ਵੇਸਣ ਦਾ ਕਲਰ ਹੈ ਜਿਹੜਾ ਬਹੁਤ ਪਿਆਰਾ ਜਿਹਾ ਆ। ਤੇ ਇੱਧਰ ਜਿਹੜੀ ਚਟਣੀ ਹੈ, ਕਿਉਂਕਿ ਅਸੀਂ ਬੋਤਲ ਵਾਲੀ ਨਹੀਂ ਲੈ ਕੇ ਆਉਂਦੇ ਗੇ ਕਦੇ ਵੀ, ਅਸੀਂ ਕੋਈ ਵੀ ਚੀਜ਼ ਬਣਾਈਏ ਘਰੇ ਬੋਤਲ ਵਾਲੀ ਅਸੀਂ ਚਟਣੀ ਲਿਆਉਂਦੇ, ਅਸੀਂ ਲਿਆਉਂਦੇ ਜੀ ਪੁੜੀਆਂ ਵਾਲੀ ਚਟਣੀ। ਤੇ ਪੁੜੀਆਂ ਮੈਂ ਅੱਜ ਕਾਫੀ ਸਾਰੀਆਂ ਮੰਗਵਾ ਲਈਆਂ, ਕਿਉਂਕਿ ਜਿਹੜੇ ਬ੍ਰੈਡ ਹੁੰਦੇ ਆ, ਪਕੌੜੇ ਹੁੰਦੇ, ਚਟਣੀ ਨਾਲ ਹੀ ਅਕਸਰ ਵਧੀਆ ਲੱਗਦੇ ਆ। ਤੇ ਇਧਰ ਦੇਖੋ ਜੀ, ਪੰਨੇ ਦੇ ਵਿੱਚ ਬਹੁਤ ਸਾਰੀ ਚਟਣੀ ਆ। ਹਾਂਜੀ, ਆਪਾਂ ਇੱਧਰ ਗੈਸ ਕਰਾਂਗੇ ਔਨ ਤੇ ਰੱਖ ਦਿਆਂਗੇ ਜੀ ਉੱਪਰ ਕੜਾਈ ਤੇ ਇਹਨੂੰ ਆਪਾਂ ਗਰਮ ਹੋਣ ਤੱਕ ਇਸ ਦਾ ਵੇਟ ਕਰਾਂਗੇ। ਹਾਂਜੀ, ਬ੍ਰੈਡਾਂ ਨੂੰ ਮਿਰਚ ਮਸਾਲਾ ਲੱਗਣ ਲੱਗ ਗਿਆ ਤੇ ਉਧਰੋਂ ਤੇਲ ਵੀ ਗਰਮ ਹੋ ਰਿਹਾ।
ਹਾਂਜੀ, ਚਾਹ 'ਚ ਵੀ ਆਪਾਂ ਦੁੱਧ ਪਾਤਾ ਤੇ ਹੁਣ ਆਪਾਂ ਤਿਆਰੀ ਵਿਆਰੀ ਕਰਾਂਗੇ ਪੀਣ ਦੀ।
ਚਾਹ ਮੈਂ ਪੁਣ ਲਈ ਆ, ਹੁਣ ਇਹਦਾ ਢੱਕਣ ਕਰ ਦੂੰਗੀ ਜੀ ਬੰਦ ਮੈਂ, ਕਿਉਂਕਿ ਕੋਈ ਮੱਛਰ ਮੱਖੀ ਨਾ ਡਿੱਗ ਪਏ। ਹਾਂਜੀ, ਚਾਹ ਉਬਲ ਕੇ ਰੈਡੀ ਹੈ, ਗੈਸ ਕਰਤਾ ਬੰਦ। ਆਪਾਂ ਇੱਕ ਵਾਰੀ ਇਹਨੂੰ ਛਾਣ ਲਾਂਗੇ ਚਾਹ ਨੂੰ। ਤੇ ਹੋਰ ਜੀ, ਕਿਵੇਂ ਲੱਗਦੀ ਸਾਡੀ ਵੀਡੀਓ? ਤੇ ਹਾਂਜੀ, ਇਹਨਾਂ ਨੂੰ ਆਪਾਂ ਠਾਤੇ ਹੈ। ਮੈਂ ਕਿਹਾ ਵੀ ਚਾਹ ਪੀ ਲਓ ਗਰਮਾ ਗਰਮ, ਕਿਉਂਕਿ ਠੰਡੀ ਹੋ ਜਾਂਦੀ ਹੈ, ਬਾਕੀ ਕੋਈ ਮੱਖੀ ਮੁੱਖੀ ਡਿੱਗ ਪੈਂਦੀ ਹੈ। ਤੇ ਇਹ ਵੀ ਉੱਠ ਖੜੇ। ਤੇ ਇੱਧਰ ਆਪਾਂ ਬ੍ਰੈਡ ਕੱਢਣ ਦੀ ਕਰਤੀ ਜੀ ਤਿਆਰੀ। ਤੇਲ ਫੁੱਲ ਗਰਮ ਹੋ ਚੁੱਕਿਆ ਤੇ ਇਹੀ ਜਿਹੜੇ ਆਪਾਂ ਮੁੱਲ ਦੇ ਖਾਂਦੇ ਉਹਨਾਂ ਵਰਗੇ ਬਣਨਗੇ, ਦੇਖਦੇ ਜਾਏ ਤੁਸੀਂ। ਇਸ ਤਰੀਕੇ ਆਪਾਂ ਸਾਰਿਆਂ ਨੂੰ ਤੇਲ 'ਚ ਕੱਢ ਲਾਂਗੇ ਜੀ, ਤਲ ਲਾਂਗੇ ਸਾਰਿਆਂ ਨੂੰ।
ਆਹ ਵੇਖੋ ਜੀ, ਕਿੰਨੇ ਪਿਆਰੇ ਜਿਹੇ ਲੱਗ ਰਹੇ ਆ ਹਨਾ, ਬਿਲਕੁਲ ਮੁੱਲ ਵਰਗਿਆਂ ਲੱਗਦੇ ਆ, ਜਿਵੇਂ ਮੁੱਲ ਦੇ ਹੁੰਦੇ ਆ। ਬਟ ਇਹ ਮੁੱਲ ਦੇ ਨਹੀਂ, ਆਪਾਂ ਘਰ ਦੇ ਤੇਲ 'ਚ ਹੀ ਕੱਢੀ ਜਾਂਦੇ ਆ ਤੇ ਬਹੁਤ ਸੋਹਣੇ ਪੱਕੀ ਜਾਂਦੇ ਆ, ਰੈਡੀ ਹੋਈ ਜਾਂਦੇ। ਤੇ ਜਿਹੜਾ ਥੋੜ੍ਹਾ ਥੋੜ੍ਹਾ ਵੇਸਣ ਹੈ ਜੀ, ਤੁਹਾਨੂੰ ਪਤਾ ਹੈ ਵੀ ਵੇਸਣ ਇੱਕ ਤਾਂ ਸੋ ਆਪਾਂ ਪਕੌੜਿਆਂ ਵਾਲਾ ਵੇਸਣ ਕਰਦੇ ਤਾਂ ਇਸ ਤਰੀਕੇ ਖਿੰਡਦਾ ਨਹੀਂ ਗਾ ਉਹ, ਇਹ ਖਿੰਡਦਾ ਬਹੁਤ ਹੈ ਕਿਉਂਕਿ ਥੋੜ੍ਹਾ ਡੋ ਪਤਲਾ। ਤੇ ਠੀਕ ਹੈ ਜੀ, ਇੱਕ ਵਾਰੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਤਲ ਲਈਏ। ਹਾਂਜੀ, ਆਪਾਂ ਕਰਦੇ ਹਾਂ ਟੈਸਟ ਤੇ ਖਾਈ ਜਾਂਦੇ। ਕਿੱਦਾਂ ਬਣੇ? ਵਧੀਆ। ਤੁਸੀਂ ਵੀ ਖਾਣੇ ਦਰਸ਼ਕੋ ਆ ਜਾਓ। ਆਹ ਆਪਾਂ ਚਟਣੀ ਰੱਖ ਰੱਖੀ ਹੈ ਤੇ ਆਹ ਆਪਾਂ ਰੱਖਿਆ ਬ੍ਰੈਡ ਤੇ ਇੱਧਰ ਬੈਠੀ ਹੈ ਪ੍ਰੀਤ ਤੇ ਉਹ ਜਾਂਦਾ ਜੱਗਾ। ਹੁਣ ਆਪਾਂ ਟੈਸਟ ਕਰਦੇ ਭਾਈ, ਫੜਿਓ। ਵਾਓ, ਪਾਣੀ ਦੇ ਅੱਗੇ ਪਾਈ ਨਾ ਉੱਤੇ ਨਾ ਕਰ ਜੱਗੇ। ਜਦੋਂ ਮੀਂਹ ਪੈਂਦਾ ਨਾ ਜੀ, ਜਦੋਂ ਘਰ 'ਚ ਕੁਛ ਨਾ ਕੁਛ ਬਣਦਾ ਹੀ ਹੈ, ਮੀਂਹ ਪੈਂਦਾ ਤਾਂ ਟੈਸਟ ਕਰਦੇ ਆ ਹਨਾ। ਕਦੇ ਪਕੌੜੇ, ਕਦੇ ਕੀ ਕੀ ਧਰਦੇ ਆ, ਪਕੌੜੇ ਹੋ ਗਏ, ਮਾਲਪੂੜੇ ਹੋ ਗਏ ਤੇ ਹੈ ਗੁਲਗੁਲੇ ਹੋ ਗਏ। ਤੇ ਇੱਧਰ ਦੇਖੋ ਭਾਈ ਚਟਣੀ।
ਖਾ ਰਿਹਾ ਜੱਗਾ ਜੱਟ।
ਹੂੰ ਅੱਜ ਮੀਂਹ ਪਿਆ ਸੀਗਾ, ਇਹ ਕਹਿੰਦੇ ਕੁਛ ਨਾ ਕੁਛ ਬਣਾਓ, ਇਹ ਕਹਿੰਦੇ ਮੱਠੀਆਂ ਬਣਾਓ। ਅਸੀਂ ਲੱਗ ਗਏ ਭਾਈ ਅੱਜ ਬ੍ਰੈਡ ਬਣਾਉਣ। ਸਵਾਦ ਬਣਿਆ ਨਾ? ਆਏ ਹੁੰਦੇ ਤਾਂ ਮੁੱਲ ਜਿਹਦੇ। ਹੂੰ ਓ ਉਹ ਪ੍ਰੀਤਾ ਦੀ ਮੈਂ ਕੁਕਿੰਗ ਕਰਨੀ ਆ। ਹਾਂਜੀ, ਬ੍ਰੈਡ ਅਸੀਂ ਖਾ ਲਿਆ ਤੇ ਖਾ ਕੇ ਬੜਾ ਹੀ ਆਨੰਦ ਆਇਆ ਹਨਾ, ਕਿਉਂਕਿ ਜਦੋਂ ਆਪਾਂ ਮੁੱਲ ਦੀ ਚੀਜ਼ ਖਾਂਦੇ ਤਾਂ ਉਹਦੇ ਨਾਲ ਰੱਜ ਵੀ ਨਹੀਂ ਆਉਂਦਾ ਤੇ ਜਿਹੜੀ ਘਰੇ ਆਪਾਂ ਚੀਜ਼ ਬਣਾਈਏ ਤੇ ਉਹਦੇ ਨਾਲ ਬਰਕਤ ਵੀ ਹੁੰਦੀ ਆ ਉਹਦੇ 'ਚ। ਤੇ ਬਾਕੀ ਅੱਜ ਮੌਸਮ ਮੀਂਹ ਪਿਆ ਸੀਗਾ ਤੇ ਇਹ ਕਹਿੰਦੇ ਵੀ ਕੁਛ ਵੀ ਬਣਾ ਲਓ ਘਰੇ, ਮਿੱਠਾ ਬਣਾ ਲਓ ਚਾਹੇ ਨਮਕੀਨ ਬਣਾ ਲਓ। ਤੇ ਫਿਰ ਮਿੱਠਾ ਸਾਨੂੰ ਬਹੁਤ ਘੱਟ ਪਸੰਦ ਹੈ, ਅਸੀਂ ਬਾਹਲਾ ਘੱਟ ਖਾਂਦੇ ਹਾਂ, ਅਸੀਂ ਨਮਕੀਨ ਹੀ ਜ਼ਿਆਦਾ ਖਾਂਦੇ ਹਾਂ।
ਮਿੱਠਾ ਮੈਨੂੰ ਪਸੰਦ ਨਹੀਂ, ਫਿਰ ਮੈਂ ਬਣਾਉਣਾ ਚਰਕਾ ਸੀ ਸਮਝ।
ਤੇ ਫਿਰ ਹਾਂ, ਉਹ ਤਾਂ ਕਹਿੰਦੇ ਸੀ ਵੀ ਅੱਜ ਮੱਠੀਆਂ ਕੱਢ ਲਓ ਹਨਾ।
ਨਮਕੀਨ ਜਾਂ ਚਰਕਾ ਬਸ।
ਤੇ ਫਿਰ ਪ੍ਰੀਤ ਕਹਿਣ ਲੱਗੀ ਵੀ ਨਾ ਭਾਈ, ਆਪਾਂ ਅੱਜ ਬਣਾਵਾਂਗੇ ਬ੍ਰੈਡ, ਤੇ ਉਹ ਵੀ ਵਧੀਆ ਸਬਜ਼ੀ ਸੁਬਜ਼ੀ ਨਾਲ ਭਰ ਕੇ ਤੇ ਬਹੁਤ ਸਵਾਦਿਸ਼ਟ ਬਣੇ ਆ।
ਬ੍ਰੈਡ।
ਤੇ ਦਰਸ਼ਕੋ, ਵੀਡੀਓ ਵਧੀਆ ਲੱਗੇ ਦਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਮੌਸਮ ਬਹੁਤ ਪਿਆਰਾ ਜਿਹਾ, ਹਰ ਇੱਕ ਦੇ ਘਰ 'ਚ ਅੱਜ ਕੁਛ ਨਾ ਕੁਛ ਬਣਿਆ ਹੋਣਾ, ਕੁਛ ਨਾ ਕੁਛ ਬਣਿਆ ਹੋਣਾ।
ਤੇ ਪ੍ਰੀਤ ਨੂੰ ਕੁਕਿੰਗ ਕਰਨ ਦਾ ਸ਼ੌਂਕ ਹੈ, ਇਸ ਕਰਕੇ ਮੈਂ ਪੰਗੇ ਲੈਂਦੀ ਰਹਿੰਦੀ। ਕਈ ਵਾਰ ਚੀਜ਼ ਖਰਾਬ ਹੋ ਜਾਂਦੀ ਹੈ, ਪਰ ਕਦੇ ਖਰਾਬ ਹੋਈ ਨਹੀਂ।
ਇਹ ਕਹਿੰਦੀ ਵੀ ਆਉਣੀ ਚਾਹੀਦੀ ਆ ਹਨਾ, ਹਰ ਇੱਕ ਕੁੜੀ ਨੂੰ ਚੀਜ਼ ਬਣਾਉਣੀ ਆਉਣੀ ਚਾਹੀਦੀ ਆ ਵੀ ਕਈ ਹਾਂ,
ਹੂੰ। ਅਗਲੇ ਦੀ ਮਿਹਨਤ ਨਾ ਕੱਢੋ ਵੀ, ਬਸ ਮਿਹਨਤ ਨਾ ਕੱਢਣੀ ਪਵੇ ਆਪਾਂ ਨੂੰ।
ਇਹਦਾ ਕਹਿਣ ਦਾ ਮਤਲਬ ਵੀ ਅਗਲੇ ਘਰੇ ਜਾਣਾ ਆਪਾਂ।
ਠੀਕ ਹੈ ਜੀ, ਤੇ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ, ਰੱਬ ਰਾਖਾ।